ਵਾਹਿਗੁਰੂ ਜੀ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਮੈਂ ਸੁਖਵਿੰਦਰ ਸਿੰਘ, ਸੇਵਾਦਾਰ, IK ONKAR SEWA SOCIETY ਬੀਪੀਓ ਜੌਹਲ। ਸਭ ਤੋਂ ਪਹਿਲਾਂ ਮੈਂ ਉਸ ਵਾਹਿਗੁਰੂ ਦਾ ਧੰਨਵਾਦ ਕਰਦਾ ਹਾਂ ਜਿਹਦੀ ਮਿਹਰ ਤੇ ਕਿਰਪਾ ਸਦਕਾ ਜਿਹੜਾ ਇੱਕ ਬੱਚੇ ਦੀ ਵੀਡੀਓ ਜੋ ਪਹਿਲਾਂ ਮੈਂ ਸ਼ੇਅਰ ਕੀਤੀ ਸੀਗੀ, ਇਲਾਜ ਵਾਸਤੇ ਜਿਹੜਾ ਪਰਿਵਾਰ ਵੱਲੋਂ ਸਾਡੀ ਸੁਸਾਇਟੀ ਨੇ ਸੰਪਰਕ ਕੀਤਾ ਸੀਗਾ, ਤੇ ਉਹ ਬੱਚਾ ਸੈਮੂਅਲ ਆ ਜਿਹੜਾ, ਉਹ ਬਿਲਕੁਲ ਤ- ਤੰਦਰੁਸਤ ਕੇ ਅੱਜ ਜਿਹੜਾ ਆਪਣੇ ਘਰ ਜਾ ਰਿਹਾ। ਤੇ ਅਸੀਂ ਸਾਰੇ ਵੀਰਾਂ ਨੂੰ ਜਿਹੜੀ ਆ ਉਹ ਵਧਾਈ ਵੀ ਦੇਣਾ ਚਾਹੁੰਦੇ ਜਿਨ੍ਹਾਂ ਨੇ ਸਾਡਾ ਇੰਨਾ ਸਾਥ ਦਿੱਤਾ, ਜਿੱਥੇ ਤੁਹਾਡੀ ਦੁਆਵਾਂ ਸਦਕਾ ਤੇ ਵਾਹਿਗੁਰੂ ਦੀ ਕਿਰਪਾ ਸਦਕਾ ਹੀ ਜਿਹੜਾ ਬੱਚਾ ਉਹ ਬਿਲਕੁਲ ਠੀਕ ਹੋ ਕੇ, ਤੰਦਰੁਸਤ ਹੋ ਕੇ ਆਪਣੇ ਘਰ ਜਾ ਰਿਹਾ, ਕਿਉਂਕਿ ਪਹਿਲਾਂ ਜ਼ਿਆਦਾ ਬਿਲਕੁਲ ਜ਼ਿਆਦਾ ਸੀਰੀਅਸ ਸੀਗਾ ਬੱਚਾ, ਇਹਦਾ ਡਾਕਟਰਾਂ ਵੱਲੋਂ ਆਪਰੇਟ ਵੀ ਦੱਸਿਆ ਸੀਗਾ। ਤੇ ਪਰ ਚਲੋ ਬਾਕੀ ਬਾਕੀ ਵਾਹਿਗੁਰੂ ਦੀ ਕਿਰਪਾ ਨਾਲ ਬੱਚਾ ਹੁਣ ਬਿਲਕੁਲ ਠੀਕ ਆ। ਤੇ ਅੱਜ ਜਿਹੜਾ ਵੀਰ ਵੱਲੋਂ ਅੱਜ ਹਸਪੀਟਲ ਛੁੱਟੀ ਮਿਲਣੀ, ਤਾਂ ਬਿੱਲ ਵਾਸਤੇ ਜਿਹੜਾ ਸਾਡੀ ਸੁਸਾਇਟੀ ਨੇ ਸੰਪਰਕ ਕੀਤਾ ਸੀਗਾ, ਤੇ ਜਿਹੜਾ ਅੱਜ ਦਾ ਵੀ ਬਿੱਲ ਸੀਗਾ ਜੀ, ਉਹਦੇ ਵਿੱਚੋਂ ਅਸੀਂ ਅੱਜ ਅੱਠ ਹਜ਼ਾਰ ਰੁਪਏ ਜਿਹੜਾ ਹਸਪੀਟਲ ਨੂੰ ਪੇ ਕਰ ਰਹੇ ਹਾਂ। ਤੇ ਹੁਣ ਤੱਕ ਜਿਹੜਾ ਤੁਹਾਡੇ ਸਾਰੇ ਵੀਰਾਂ ਦੇ ਸਹਿਯੋਗ ਨਾਲ ਟੋਟਲ ਚੌਂਤੀ ਹਜ਼ਾਰ ਰੁਪਏ ਆਪਾਂ ਹਸਪੀਟਲ ਨੂੰ ਪੇ ਕਰ ਚੁੱਕੇ ਹਾਂ। ਬਾਕੀ ਤੁਹਾਡੇ ਸਾਰੇ ਵੀਰਾਂ ਦਾ ਸਹਿਯੋਗ ਅਸੀਂ ਆਸ ਕਰਦੇ ਹਾਂ ਕਿ ਇੱਦਾਂ ਹੀ ਹਰ ਵੀਰ ਭੈਣ ਸਾਡਾ ਸਹਿਯੋਗ ਦਿੰਦੇ ਰਹੋਗੇ, ਤਾਂ ਜੋ ਹਰ ਇੱਕ ਲੋੜਵੰਦ ਦੀ ਜਿਹੜੀ ਆ ਉਹ ਸਮੇਂ ਸਿਰ ਜਿਹੜੀ ਮਦਦ ਕੀਤੀ ਜਾ ਸਕੇ ਤੇ ਵੱਧ ਤੋਂ ਵੱਧ ਜਿਹੜੀ ਕਿਸੇ ਦੀ ਜਾਨ ਬਚਾਈ ਜਾ ਸਕੇ। ਤੇ ਆ ਵੀਰ ਮੇਰੇ ਨਾਲ ਆ ਹੁਣ।
ਹਲੋ, ਸਤਿ ਸ਼੍ਰੀ ਅਕਾਲ ਜੀ। ਮੈਂ ਤੇਰਾ ਤੇਰਾ ਐਂਕਰ ਸੁਸਾਇਟੀ ਦਾ ਧੰਨਵਾਦ ਕਰਦਾ ਜੋ ਕਿ ਭਾਜੀ ਮੇਰੇ ਨਾਲ ਇਹ ਸੇਵਾ ਕਰਦੇ ਪਏ ਨੇ। ਭਾਈ ਨੇ ਮੇਰੇ ਜੋ ਕਿ ਮੇਰੇ ਬੱਚਾ ਸੈਮੂਅਲ ਆ, ਉਹਦਾ ਇਲਾਜ ਕਰਾਉਣ ਵਿੱਚ ਮੇਰੇ ਤੋਂ ਮਤਲਬ ਪੈਸਾ ਨਹੀਂ ਸੀ। ਮੈਂ ਭਾਈ ਨਾਲ ਸੰਪਰਕ ਕੀਤਾ। ਭਾਈ ਨੇ ਸ਼ੁਰੂ ਤੋਂ ਲੈ ਕੇ ਅੱਜ ਤੱਕ ਅੱਜ ਤੱਕ ਡਿਸਚਾਰਜ ਕਾਰਡ ਤੱਕ ਮੇਰਾ ਭਾਈ ਨੇ ਬਹੁਤ ਹੈਲਪ ਕੀਤੀ। ਸੋ ਮੇਰਾ ਭਾਈ, ਮੈਂ ਸਾਰਿਆਂ ਦਾ ਧੰਨਵਾਦ ਕਰਦਾ। ਸੋ ਇਹਨਾਂ ਦੀ ਹੈਲਪ ਵਜੋਂ ਮੈਂ ਇਲਾਜ ਕਰਾ ਪਾਇਆ।